ਕੀਤੀ ਸੜਕ ਦੇ ਕਿੰਨੇ ਕਿੰਨੇ ਕਰੋੜ ਦਾ ਬਜਟ ਆ ਜਿਹੜਾ ਤੁਸੀਂ ਕੰਮ ਕਰ ਰਹੇ ਹੋ?
ਹਾਂਜੀ, ਅੱਜ ਅਸੀਂ ਦੇਖੋ ਹਰ ਰੋਜ਼ ਹੀ ਹੁਣ ਜਿਹੜਾ ਸੜਕਾਂ ਦਾ ਉਦਘਾਟਨ ਹਫ਼ਤੇ 'ਚ ਅਸੀਂ ਤਿੰਨ ਚਾਰ ਦਿਨ ਤੇ ਚਾਰ ਚਾਰ ਪੰਜ ਪੰਜ ਸੜਕਾਂ ਦਾ ਕਰਾਂਗੇ। ਅੱਜ ਜਿਹੜਾ ਉਦਘਾਟਨ ਕੀਤਾ ਇਹ ਅੱਠ, ਨੌ, ਦਸ ਤੇ ਪੰਦਰਾਂ ਨੰਬਰ ਵਾਰਡ ਦੀਆਂ ਚਾਰ ਪੰਜ ਪੰਜ ਰੋਡਸ ਨੇ, ਜਿਹੜੀਆਂ ਕਿ ਇੱਕ ਕਰੋੜ ਛਿਆਲੀ ਲੱਖ ਛੱਬੀ ਲੱਖ ਤੇ ਚਾਲੀ ਹਜ਼ਾਰ ਦੀ ਲਾਗਤ ਨਾਲ ਅਸੀਂ ਬਣਾ ਰਹੇ ਹਾਂ। ਆਹ ਸੜਕ ਬਣ ਕੇ ਤਿਆਰ ਹੋ ਗਈ ਹੈ, ਚਾਰ ਸੜਕਾਂ ਬਣ ਕੇ ਹੋਰ ਤਿਆਰ ਹੋ ਗਈਆਂ ਨੇ। ਬਾਰਿਸ਼ਾਂ ਬੰਦ ਹੋ ਗਈਆਂ ਤੇ ਖਰੜ ਦੀਆਂ ਜਿਹੜੀਆਂ ਸੜਕਾਂ ਬਣਾਉਣ ਦੀ ਪ੍ਰਕਿਰਿਆ, ਜਿਨ੍ਹਾਂ ਦਾ ਕਾਫੀ ਲੋਕਾਂ ਨੂੰ ਜ਼ਰੂਰਤ ਹੈ ਤੇ ਬੜਾ ਇਹਦਾ ਰੌਲਾ ਪਿਆ, ਜਲਦੀ ਜਿਹੜੀਆਂ ਅਸੀਂ ਕੁਛ ਹੀ ਇੱਕ ਦੋ ਮਹੀਨਿਆਂ ਦੇ ਵਿੱਚ ਸੜਕਾਂ ਬਣਾ ਕੇ ਸੜਕਾਂ ਦਾ ਕੰਮ ਨਿਬੇੜ ਦਾਂਗੇ।
ਫਿਊਚਰ 'ਚ ਕਿਹੜੇ ਪ੍ਰੋਜੈਕਟ ਨਵੇਂ ਲੈ ਕੇ ਆ ਰਹੇ ਹੋ ਜਿਹੜੇ ਹੋਰ ਏਰੀਏ ਦੇ, ਜਿਵੇਂ ਕਿ ਕਿਵੇਂ ਕਿਵੇਂ ਉਹਦੇ ਕੰਮ ਹੋ ਰਹੇ ਆ?
ਜੀ ਦੇਖੋ, ਇੱਕ ਤੇ ਜਿਹੜੀਆਂ ਸੜਕਾਂ ਨੇ ਸਾਰੀਆਂ ਬਣ ਜਾਣਗੀਆਂ, ਆਹ ਬਣ ਕੇ ਤਿਆਰ ਹੈ ਅੱਜ ਸੜਕ, ਤੇ ਇਸ ਤੋਂ ਬਾਅਦ ਅਸੀਂ ਜਿਹੜੇ ਨਵੇਂ ਪਾਰਕ ਨੇ, ਸਿਟੀ ਪਾਰਕ ਨੇ, ਉਹ ਤਿੰਨ ਸਿਟੀ ਪਾਰਕ ਬਣਾਉਣ ਦਾ, ਖਰੜ ਵਾਸੀ ਜਿੱਥੇ ਜਾ ਸਕਣ, ਕਾਮਨ ਸਿਟੀ ਪਾਰਕ ਬਣਾਉਣ ਦਾ ਪਲਾਨ ਕਰ ਰਹੇ ਹਾਂ। ਸਟੇਡੀਅਮ, ਇੱਕ ਪੰਜਾਬ ਪੱਧਰੀ ਸਟੇਡੀਅਮ ਜਿਹੜਾ ਸ਼ਹਿਰ ਦੇ ਵਿੱਚ ਉਹਦਾ ਬਣਾਉਣ ਦਾ ਅੱਗੇ ਟੈਂਡਰ ਦੇ ਵਿੱਚ ਉਹਨੂੰ ਪਾਵਾਂਗੇ। ਬਹੁਤ ਸਾਰੀਆਂ ਚੀਜ਼ਾਂ, ਬਸ ਤੁਸੀਂ ਹੁਣ ਜਿਹੜੇ ਉਦਘਾਟਨ ਨੇ ਉਹ ਲੋਕਾਂ ਨੇ ਦੇਖਣੇ, ਕੰਮ ਕਰੀ ਜਾਵਾਂਗੇ ਤੇ ਦੱਸੀ ਜਾਵਾਂਗੇ, ਕੰਮਾਂ ਦੇ ਨਾਲ ਨਾਲ ਚੱਲਿਓ। ਤੇ ਬਹੁਤ ਸਾਰੇ ਪਲਾਨ ਆ, ਸਾਰੇ ਪਲਾਨ ਜਿਉਂ-ਜਿਉਂ ਹੋਈ ਜਾਣਗੇ ਉਹ ਤੁਹਾਨੂੰ ਜਿਹੜੇ ਹੈਗੇ ਉਹ ਅਸੀਂ ਦੱਸੀ ਜਾਵਾਂਗੇ।
ਇੱਥੇ ਕਰਪਸ਼ਨ ਹੋ ਰਹੀ ਆ। ਇਲੈਕਟ੍ਰਿਸਿਟੀ ਬਾਜਵਾ ਖਰੀਦਦਾ ਵਾ, ਬਾਜਵਾ ਅ, ਤੋਂ ਅਸੀਂ ਖਰੀਦ ਰਹੇ ਆ ਤੇ ਬਾਜਵਾ ਕੁੰਡੀ ਸਿਸਟਮ ਨਾਲ ਚਲਾ ਰਿਹਾ ਹੈ। ਸਾਰੀ ਕਰਪਸ਼ਨ ਹੈ, ਮਿਲੀ ਭੁਗਤ ਨਾਲ ਹੋ ਰਹੀ ਆ। ਇਹਨੂੰ ਬੰਦ ਕਰਵਾਇਆ ਜਾਵੇ ਤੇ ਰੈਗੂਲਰ ਕਨੈਕਸ਼ਨ ਦਵਾਏ ਜਾਣ।
ਮੈਡਮ ਨੇ ਉਦਘਾਟਨ ਕੀਤੇ, ਕੀ ਕਹਿਣਾ ਚਾਹੁੰਦੇ ਹੋ?
ਵੀ ਅਸੀਂ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜਾ ਕੰਮ ਹੁਣ ਡਿਵੈਲਪਮੈਂਟ ਦਾ ਸ਼ੁਰੂ ਹੋ ਗਿਆ ਹੈ, ਇਹ ਹੁਣ ਜਾਰੀ ਰਹਿਣਗੇ, ਮੈਡਮ ਨੇ ਭਰੋਸਾ ਦਿੱਤਾ ਹੈ ਤੇ ਅਸੀਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ ਕੰਮ ਚੱਲਦੇ ਰਹਿਣ ਤੇ ਲੋਕ ਖੁਸ਼ ਰਹਿਣ, ਕਿਉਂਕਿ ਲੋਕਾਂ ਨੂੰ ਤਾਂ ਕੰਮ ਚਾਹੀਦਾ ਤੇ ਉਹ ਹੁਣ ਕੰਮ ਲਗਾਤਾਰ ਚੱਲਦੇ ਰਹਿਣਗੇ। ਤੇ ਅਸੀਂ ਮਿਊਨਿਸਪਲ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, MLA ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਕਰਦੇ
ਅੱਜ ਤੁਹਾਡੇ ਵਾਰਡ ਵਿੱਚ ਕੰਮ ਸ਼ੁਰੂ ਹੈ, ਕਿਹੜੇ ਕਿਹੜੇ ਕੰਮ ਹੈ ਅੱਜ?
ਹਾਂ। ਇਹ ਸਾਡੇ ਵਾਰਡ ਦੇ ਵਿੱਚ ਦੇਖੋ ਜੀ, ਰੋਡ ਦੇ ਕੰਮ ਕਾਫੀ ਹੋ ਗਏ ਤੇ ਉਸ ਤੋਂ ਬਾਅਦ ਹੁਣ ਪੇਵਰ ਬਲਾਕ ਦੇ ਕੰਮ ਸ਼ੁਰੂ ਹੋਣ ਲੱਗੇ ਆ। ਉਹਨਾਂ ਦੇ ਟੈਂਡਰ ਆਲਰੇਡੀ ਹੋ ਗਏ ਆ, ਵਰਕ ਆਰਡਰ ਹੋ ਗਏ ਆ। ਟਿਊਬਵੈੱਲ ਦੋ ਲੱਗੇ ਆ, ਇੱਕ ਪਹਿਲਾਂ ਲੱਗਾ, ਇੱਕ ਦੂਜੇ ਟਿਊਬਵੈੱਲ ਦਾ ਵੀ ਵਰਕ ਆਰਡਰ ਹੋ ਗਿਆ, ਉਹ ਵੀ ਹੁਣ ਨਾਲ ਦੇ ਨਾਲ ਸ਼ੁਰੂ ਹੋ ਜਾਣਾ।
ਲੋਕਾਂ ਦੀ ਸ਼ਿਕਾਇਤ ਆ ਵੀ ਪਾਰਕ ਦੀ ਹੈ ਕੋਈ ਐਂਗਲ ਉਂਗਲ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਕੋਈ ਨਹੀਂ, ਉੱਥੇ ਨਾ ਬੋਰ ਲੱਗਿਆ ਸੀ ਤੇ ਉਹ ਥੋੜ੍ਹਾ ਜਿਹਾ ਤੋੜਨੇ ਪਏ ਉਸ ਟਾਈਮ, ਕਿਉਂਕਿ ਪਾਰਕ ਵਿੱਚ ਹੀ ਬੋਰ ਹੋਇਆ ਤੇ ਉਹਦਾ ਨਾਲ ਦੇ ਨਾਲ ਉਹਦਾ ਟੈਂਡਰ ਲੱਗਾ ਹੋਇਆ ਸੀ, ਉਹ ਨਾਲ ਦੇ ਨਾਲ ਦਾ ਕੰਮ ਹੁਣ ਸ਼ੁਰੂ ਹੋ ਜਾਣਾ।
ਆ ਗਿਆ ਮੈਂ ਆ ਗਿਆ, ਖੜ ਜਾਓ ਹੁਣ, ਆ ਲਓ।
ਵਧਾਈਆਂ ਜੀ ਸਾਰਿਆਂ ਨੂੰ।
Yes ma'am.
ਕਰ ਦੋ, ਕਰ ਦੋ।
ਡਨ ਜੀ, ਡਨ ਕਰ ਦੋ, ਕਰ ਦੋ।